ਸਤਿ ਸ਼੍ਰੀ ਅਕਾਲ, ਮੈਂ ਸੋਨੀ ਸਿੰਘ, Desh Duniya ਚੈਨਲ ਤੇ ਅੱਜ ਪਹੁੰਚੇ ਹਾਂ ਜੀ ਅਸੀਂ ਭਵਾਨੀਗੜ੍ਹ ਹਲਕੇ ਦਾ ਪਿੰਡ ਹੈ ਜੀ ਮਾਝਾ, ਜਿੱਥੇ ਕਾਫੀ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ। ਇੱਕ ਪੋਲਟਰੀ ਫਾਰਮ ਸੀ ਤੇ ਉਹ ਪੂਰਾ ਹੀ ਤਹਿਸ ਨਹਿਸ ਹੋਇਆ ਜਿਹੜੀ ਹਨੇਰੀ ਆਈ ਸੀ, ਤੇ ਇੱਕ ਪਰਸਨ ਦੀ ਜਿੱਥੇ ਜਾਨ ਵੀ ਚਲੀ ਗਈ ਆ। ਤੇ ਅਸੀਂ ਗੱਲ ਕਰਦੇ ਹਾਂ ਜੀ ਉਹਨਾਂ ਦੀ ਜ਼ੁਬਾਨੀ।
ਇਹ ਮੇਰੇ ਚਾਚਾ ਜੀ ਸੀਗੇ ਤੇ ਇਹ ਇੱਕ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ, 2 ਕੁ ਏਕੜ ਜ਼ਮੀਨ ਆ ਤੇ ਸਾਰਾ ਪੋਲਟਰੀ ਫਾਰਮ ਤੋਂ ਹੀ ਖਾ ਪੀ ਰਹੇ ਸੀਗੇ, ਆਪਣਾ ਰੋਜੀ ਰੋਟੀ ਚੱਲਦੀ ਸੀਗੀ। ਬਹੁਤ ਵੱਡਾ ਘਾਟਾ ਪਿਆ। 18 ਤਰੀਕ ਨੂੰ ਜਿਹੜਾ ਆਪਣੇ ਇਹ ਤੂਫਾਨ ਆਇਆ, ਇਹਦੇ 'ਚ ਇਹਨਾਂ ਦੀ ਡੈਥ ਹੋ ਗਈ।
ਇਹ ਹਾਦਸਾ ਹੋਇਆ, ਮੇਰੇ ਚਾਚਾ ਜੀ ਦਾ ਇਹ ਸ਼ੈੱਡ ਸੀਗਾ ਜਿਹੜੇ ਉਹਨੂੰ ਚਲਾਉਂਦੇ ਸੀਗੇ ਤੇ ਕਾਫੀ ਗਰੀਬ ਪਰਿਵਾਰ ਤੋਂ ਸੰਬੰਧਿਤ ਹਾਂ ਅਸੀਂ ਸਾਰੇ ਜਣੇ, ਤੇ ਉਹਨਾਂ ਦਾ ਇੱਕ ਇਹ ਇਕਲੌਤਾ ਹੀ ਸਹਾਰਾ ਸੀਗਾ ਜਿਹੜਾ ਇਹ ਸਾਰਾ ਤਹਿਸ ਨਹਿਸ ਹੋ ਚੁੱਕਿਆ ਤੇ ਉਹਨਾਂ ਦੀ ਜਾਨ ਵੀ ਚਲੀ ਗਈ ਹੈ। ਕਿਉਂਕਿ ਜਦੋਂ ਹਨੇਰੀ ਆਈ ਆ, ਉਹਨਾਂ ਨੂੰ ਸਿਰਫ ਇਹ ਸ਼ੈੱਡ ਨੂੰ ਕਲੋਜ਼ ਕਰਨ ਵਾਸਤੇ ਆਏ ਸੀ ਵੀ ਆਲੇ ਦੁਆਲੇ ਪੱਲੀਆਂ ਲਾ ਦਿੰਦੇ ਹਾਂ ਤਾਂ ਜੋ ਮੁਰਗਿਆਂ ਦਾ ਨੁਕਸਾਨ ਨਾ ਹੋਵੇ, ਬੱਚੇ ਨਾ ਮਰਨ। ਉਹਨਾਂ ਨੂੰ ਬਚਾਉਂਦੇ ਬਚਾਉਂਦੇ ਉਹਨਾਂ ਨੇ ਆਪਣਾ ਹੀ ਨੁਕਸਾਨ ਕਰਾ ਲਿਆ, ਜਿਹਦੇ ਕਰਕੇ ਉਹਨਾਂ ਦੀ ਜਾਨ ਚਲੀ ਗਈ ਹੈ ਸਾਰੀ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਕੋਈ ਸਰਕਾਰੀ ਮਦਦ ਹੋ ਸਕਦੀ ਹੈ ਇਹਨਾਂ ਦੀ ਤਾਂ ਉਹਨਾਂ ਦੀ ਜ਼ਰੂਰ ਕਰਵਾਈ ਜਾਵੇ, ਤਾਂ ਜੋ ਇਹਨਾਂ ਦਾ ਪਰਿਵਾਰ ਆ ਜਿਹੜਾ ਦੁਬਾਰਾ ਸਥਿਰ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਦੁਬਾਰਾ ਆਪਣੀ ਰੋਟੀ ਪਾਣੀ ਦਾ ਗੁਜ਼ਾਰਾ ਕਰਨ ਜੋਗਾ ਹੋ ਸਕੇ।
ਹਾਂਜੀ, ਅਸੀਂ ਗੱਲ ਕਰਦੇ ਹਾਂ। ਹਾਂਜੀ ਸਰ।
ਹਾਂਜੀ ਸਰ, ਇਹ ਬਹੁਤ, ਮੈਂ ਗੁਰਪ੍ਰੀਤ ਸਿੰਘ ਹਾਂ ਜੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਜਾਨੀ। ਦੇਖੋ, ਪਰਿਵਾਰ ਦਾ ਮੁਖੀ ਵੀ ਚਲਾ ਗਿਆ, ਆਮਦਨ ਦਾ ਸਾਧਨ ਵੀ ਚਲਾ ਗਿਆ। ਹੁਣ ਇਹ ਪਰਿਵਾਰ ਲਵੇ ਕੋਈ ਵੀ ਆਮਦਨ ਦਾ ਸੋਰਸ ਨਹੀਂ ਹੈਗਾ। ਦੇਖੋ, ਸਰਕਾਰ ਅੱਜ ਪਟਵਾਰੀ ਸਾਹਿਬ ਆਏ ਨੇ, ਗਰਦੌਰੀ ਕਰਕੇ ਲਿਖ ਕੇ ਲੈ ਕੇ ਗਏ ਨੇ, ਪਰ ਇਹਦਾ ਫਾਇਦਾ ਤਾਂ ਹੋਊਗਾ ਜੇ ਪਰਿਵਾਰ ਨੂੰ ਇਮੀਡੀਏਟਲੀ 10 ਜਾਂ 15 ਦਿਨਾਂ 'ਚ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ। ਮੈਂ ਤਾਂ ਇਹ ਵੀ ਕਹਿਣਾ ਵੀ ਨਾ ਦਿੱਤੀ ਜਾਵੇ, ਦੁਬਾਰੋਂ ਸ਼ੈੱਡ ਪਾ ਕੇ ਹੀ ਪਰਿਵਾਰ ਨੂੰ ਦਿੱਤਾ ਜਾਵੇ ਤਾਂ ਜੇ ਇੱਥੇ ਰੋਜੀ ਬਸਰ ਆਪਣੀ ਰੋਟੀ ਦਾ ਕੋਈ ਸਾਧਨ ਕਰ ਸਕਣ। ਮੈਂ ਤਾਂ ਬਸ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਕੋਈ ਇਹੋ ਜਿਹੀ ਪਾਲਿਸੀ ਬਣਾਈ ਜਾਵੇ ਜਿਹੜੀ 10 ਜਾਂ 15 ਦਿਨਾਂ ਦੇ ਵਿੱਚ ਹੀ ਜੇ ਕਿਸੇ ਪਰਿਵਾਰ ਦਾ ਇਹ ਗਰੀਬ ਕਿਸਾਨ ਦਾ ਨੁਕਸਾਨ ਹੁੰਦਾ ਤਾਂ ਉਹਦਾ ਫਾਇਦਾ ਹੋ ਸਕੇ। ਦੇਖੋ, ਹੁਣ ਜੇ ਤੁਸੀਂ ਗਰਦੌਰੀਆਂ ਕਰਕੇ ਲੈ ਕੇ 2-2, 3-3 ਸਾਲ ਅਗਲਾ ਬੈਠਾ ਰਹੂਗਾ, ਉਸ ਤੋਂ ਬਾਅਦ ਕੁਝ ਲੈਣਾ ਨਹੀਂ ਦੇਣਾ ਨਹੀਂ। ਇਹ ਪਰਿਵਾਰ ਦੀ ਰੋਟੀ ਦੀ ਬਹੁਤ ਔਖਾ, ਇਸ ਪਰਿਵਾਰ ਰੋਟੀ ਕਿੱਥੋਂ ਖਾਊਗਾ? ਸਭ ਤੋਂ ਮੇਨ ਮਸਲਾ ਤਾਂ ਇਹੀ ਆ। ਜੇ ਗੁਜ਼ਰ ਬਸਰ ਨਹੀਂ ਹੋਊਗੀ ਤਾਂ ਪਰਿਵਾਰ ਕਿਵੇਂ ਅੱਗੇ ਸਰਵਾਈਵ ਕਰੂਗਾ? ਮੈਂ ਤਾਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਕੋਈ ਮਾਲੀ ਮਦਦ। ਬਾਕੀ ਮੇਰੀ ਤਾਂ ਇਹੀ ਸੋਚ ਆ ਵੀ ਸ਼ੈੱਡ ਨੂੰ ਹੀ ਦੁਬਾਰਾ ਕੰਪਲੀਟ ਕਰਕੇ ਪਰਿਵਾਰ ਨੂੰ ਸੌਂਪਿਆ ਜਾਵੇ ਤਾਂ ਜੋ ਅੱਗੇ ਆਪਣੇ ਪਰਿਵਾਰ ਆਪਣਾ ਪਾਲਣ ਪੋਸ਼ਣ ਕਰ ਸਕੇ। ਮੇਰੀ ਤਾਂ ਇਹੀ ਮੰਗ ਆ ਸਰਕਾਰ ਤੋਂ।
ਸਾਡੇ ਨਾਲ ਕੋਈ ਵੀ ਹਜੇ ਤੱਕ ਜਥੇਬੰਦੀਆਂ ਦਾ ਕੋਈ ਵੀ ਗਰੁੱਪ ਨਹੀਂ ਹੈ, ਕੋਈ ਵੀ ਮੈਂਬਰ, ਕੋਈ ਵੀ ਕਿਸੇ ਨੇ ਸ਼ਿਰਕਤ ਨਹੀਂ ਕੀਤੀ ਹੈਗੀ ਇੱਥੇ ਆ ਕੇ। ਕਿਸੇ ਨੇ ਸਾਡੀ ਸਾਰ ਨਹੀਂ ਲਈ ਵੀ ਤੁਹਾਡਾ ਕੀ ਨੁਕਸਾਨ ਹੋਇਆ ਜਾਂ ਕੀ ਗੱਲਬਾਤ ਹੋਈ ਹੈ, ਕਿਸੇ ਨੇ ਆ ਕੇ ਸਾਨੂੰ ਨਹੀਂ ਪੁੱਛਿਆ। ਜਦ ਕਿ ਸਾਡੇ ਪਿੰਡ ਦੇ ਵਿੱਚ ਵੀ ਇੱਕ ਦੋ ਗਰੁੱਪ ਹੈਗੇ ਨੇ ਜਿਹੜੇ ਸਾਡੇ ਨਾਲ ਚੱਲਦੇ ਨੇ, ਸਾਡੇ ਨਾਲ ਉੱਠਦੇ ਬੈਠਦੇ ਨੇ, ਉਹਨਾਂ ਨੇ ਵੀ ਆ ਕੇ ਸਾਡੀ ਸਾਰ ਨਹੀਂ ਲਈ ਵੀ ਹਾਂ ਤੁਹਾਡੇ ਪਰਿਵਾਰ ਦਾ ਨੁਕਸਾਨ ਹੋ ਗਿਆ, ਤੁਸੀਂ ਸਾਡੇ ਨਾਲ ਖੜ੍ਹਦੇ ਹੋ, ਜਥੇਬੰਦੀਆਂ ਨਾਲ ਖੜ੍ਹਦੇ ਹੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਪਰ ਅੱਜ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ।
ਹਾਂਜੀ, ਬੜੇ ਦੁੱਖ ਦੀ ਗੱਲ ਹੈ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਚਾਹੇ ਸਰਕਾਰ ਹੋਵੇ, ਚਾਹੇ ਜਥੇਬੰਦੀਆਂ ਹੋਣ, ਸਮਾਜ ਸੇਵੀ ਸੰਸਥਾ ਹੋਣ, ਕਿਉਂਕਿ ਘੜੀ ਘੜੀ ਨਾਲ ਸੰਗਲ ਬਣ ਜਾਂਦਾ ਜੁੜ ਕੇ। ਜੇ ਇਹੋ ਜਿਹੇ ਕਿਸੇ ਪਰਿਵਾਰ ਨਾਲ ਹੋਣੀ ਹੁੰਦੀ ਹੈ ਤਾਂ ਉਹਦਾ ਫਰਜ਼ ਬਣਦਾ ਵੀ ਪਹਿਲ ਦੇ ਆਧਾਰ 'ਤੇ ਉਹਨਾਂ ਨਾਲ ਜੁੜ ਕੇ ਹਮਦਰਦੀ ਪ੍ਰਗਟਾ ਕੇ ਵੀ ਉਹਨਾਂ ਦਾ ਦੁੱਖ ਸੁਣਿਆ ਜਾਵੇ ਅਤੇ ਉਹਨਾਂ ਦਾ ਪਰਿਵਾਰ ਦਾ ਜਾਇਜ਼ਾ ਲਿਆ ਜਾਵੇ ਵੀ ਕਿੱਦਾਂ ਦੇ ਹਾਲਾਤ ਨੇ, ਕਿਉਂਕਿ ਇਹਨਾਂ ਦੀ ਆਸ ਹੈ ਹੁਣ ਸਰਕਾਰ ਤੋਂ। ਸਰਕਾਰ ਇਹਨਾਂ ਦੇ ਮਾਲੀ ਹੈ ਜਿਹੜੀ ਮਾਲੀ ਮਦਦ ਇਹਨੂੰ ਸਰਕਾਰ ਦੁਬਾਰੇ ਫਿਰ ਖੜ੍ਹਾ ਕਰਕੇ ਜਿਹਦੇ ਸ਼ੈੱਡ ਦੀ ਉਹ ਹੋਈ ਆ ਅਤੇ ਜੋ ਨੁਕਸਾਨ ਹੋਇਆ, ਜਾਨੀ ਨੁਕਸਾਨ ਚਲਾ ਗਿਆ।